ਸੀਨੀਅਰ ਸੈਕੰਡਰੀ ਸਕੂਲ ਰਾਮਪੁਰ ਦੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਮੁੱਚਾ ਸਟਾਫ, ਅੱਜ ਇੱਥੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਜਸਵੰਤ ਸਿੰਘ ਜੀ, ਨਗਰ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਕੁਮਾਰ ਸ਼ਰਮਾ ਜੀ, ਸਾਡੇ ਸਤਿਕਾਰਯੋਗ ਬੱਚੇ, ਮਾਪੇ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਅਸੀਂ ਸਿੱਖਿਆ, ਸਿਹਤ, ਇਹਨਾਂ ਦੋ ਗੱਲਾਂ ਦੇ ਉੱਤੇ ਫੋਕਸ ਕੀਤਾ ਸੀ, ਕਿਉਂਕਿ ਸਾਨੂੰ ਪਤਾ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਪ੍ਰੋਵਾਈਡ ਕਰਾਵਾਂਗੇ, ਜੇ ਅਸੀਂ ਆਮ ਲੋਕਾਂ ਨੂੰ ਚੰਗੀ ਸਿਹਤ ਪ੍ਰੋਵਾਈਡ ਕਰਾਵਾਂਗੇ, ਤਾਂ ਹੀ ਸਾਡੇ ਦੇਸ਼ ਦਾ, ਤਾਂ ਹੀ ਸਾਡੇ ਪੰਜਾਬ ਦਾ ਵਿਕਾਸ ਹੋ ਸਕਦਾ ਹੈ। ਔਰ ਇਹਨਾਂ ਗੱਲਾਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ, ਅਤੇ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ, ਅਸੀਂ ਸਾਰਿਆਂ ਨੇ ਇਹਨਾਂ ਕੰਮਾਂ ਦੇ ਉੱਤੇ ਜਦੋਂ ਦੀ ਸਰਕਾਰ ਬਣੀ ਆ ਲਗਾਤਾਰ ਮਿਹਨਤ ਕੀਤੀ ਹੈ। ਔਰ ਇਹ ਮਿਹਨਤ ਹੀ ਨਹੀਂ ਕੀਤੀ, ਇਸ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਅੱਜ ਤੁਹਾਡੇ ਸਾਹਮਣੇ ਹੈ ਕਿ ਜੋ ਸਕੂਲਾਂ ਦਾ ਇਨਫਰਾਸਟ੍ਰਕਚਰ ਚੇਂਜ ਹੋ ਰਿਹਾ, ਜੋ ਬੱਚਿਆਂ ਦਾ ਬੌਧਿਕ ਲੈਵਲ ਚੇਂਜ ਹੋ ਰਿਹਾ, ਅੱਜ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਬੱਚੇ ਬੜੇ ਕੌਨਫੀਡੈਂਸ ਨਾਲ, ਕਿਸੇ ਪੱਖੋਂ ਵੀ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ ਸੀ, ਜਿੱਦਾਂ ਇਹਨਾਂ ਨੇ ਪਰਫਾਰਮੈਂਸ ਦਿਖਾਈ। ਇਹ ਜੋ ਮਿਹਨਤ ਹੈ, ਇਹ ਸਿਰਫ ਤੇ ਸਿਰਫ ਇੱਥੋਂ ਦੇ ਟੀਚਰਾਂ ਦੀ ਮਿਹਨਤ ਹੈ। ਸਿੱਖਿਆ ਦੇ ਚਾਰ ਥੰਮ੍ਹ: ਮਾਪੇ, ਬੱਚੇ, ਅਧਿਆਪਕ ਅਤੇ ਸਰਕਾਰ। ਜੇ ਚਾਰੋਂ ਜਣੇ ਇਕੱਠੇ ਹੋ ਕੇ ਕੰਮ ਕਰਨ ਤਾਂ ਕੋਈ ਵਜ੍ਹਾ ਨਹੀਂ ਹੈ ਕਿ ਸਾਡੇ ਜਿਹੜੇ ਬੱਚੇ ਨੇ ਇਹ ਕਿਸੇ ਪੱਖੋਂ ਵੀ ਪਿੱਛੇ ਰਹਿ ਸਕਣ। ਅੱਜ ਅਸੀਂ ਰਾਮਪੁਰ ਦੇ ਵਿੱਚ ਆਏ ਹਾਂ, ਜਿਹੜਾ ਰਾਮਪੁਰ ਪੈਲ ਹਲਕੇ ਦਾ ਮੇਰਾ ਸਭ ਤੋਂ ਵੱਡਾ ਤੇ ਸਭ ਤੋਂ ਪਹਿਲਾ ਪਿੰਡ ਹੈ। ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੀ ਹੈ ਤਾਂ ਪਹਿਲਾ ਬਕਸਾ ਰਾਮਪੁਰ ਦਾ ਹੀ ਚੱਕਿਆ ਜਾਂਦਾ ਹੈ।
ਤੇ ਫਿਰ ਜਦੋਂ ਇੰਨਾ ਇੰਪੋਰਟੈਂਟ ਪਿੰਡ ਹੋਵੇ ਤਾਂ ਉਸ ਪਿੰਡ ਲਈ ਤੁਸੀਂ ਸਤਿਕਾਰਯੋਗ ਇੱਥੇ ਨਗਰ ਵਾਸੀ ਬੈਠੇ ਹੋ ਕਿ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ ਤੇ ਅਸੀਂ ਕੀ ਕੀਤਾ, ਇਹਦੇ ਲਈ ਮੈਂ ਤੁਹਾਡਾ ਥੋੜ੍ਹਾ ਜਿਹਾ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ ਹਾਂ, ਕਿਉਂਕਿ ਪਿੱਛੇ ਕਾਂਗਰਸ ਦੀ ਸਰਕਾਰ ਸੀ ਕਿ ਕੀ ਪਿਛਲੇ 40-50 ਸਾਲਾਂ 'ਚ ਕਿਸੇ ਵੀ ਸਰਕਾਰ ਨੇ ਕੰਮ ਕੀਤੇ ਆ ਜਿਹੜੇ ਮੈਂ ਤੁਹਾਨੂੰ ਦੱਸਣ ਲੱਗਿਆ। ਰਾਮਪੁਰ ਦੇ ਵਿੱਚ ਦੋ ਸਕੂਲ ਨੇ, ਇੱਕ ਪ੍ਰਾਇਮਰੀ ਸਕੂਲ, ਇੱਕ ਸਾਡਾ ਇਹ senior secondary school. Primary school ਦੇ ਵਿੱਚ 13 ਲੱਖ ਰੁਪਏ ਦੀ ਲਾਗਤ ਦਾ ਹੁਣੇ ਉਦਘਾਟਨ ਕਰਕੇ ਆਏ ਆ ਤੇ 40 ਲੱਖ ਰੁਪਈਆ ਉਹਨਾਂ ਦੇ ਖਾਤੇ ਵਿੱਚ ਪਿਆ ਕਿ ਸਕੂਲ ਆਫ ਹੈਪੀਨੈਸ ਬਣਾਉਣਾ। ਔਰ ਜਿਹੜੇ ਸਕੂਲ ਦੇ ਵਿੱਚ ਅਸੀਂ ਖੜ੍ਹੇ ਆ, ਇਹ ਸਕੂਲ ਦੇ ਵਿੱਚ ਤਿੰਨ ਕਲਾਸਰੂਮ ਬਣੇ ਨੇ 22.5 ਲੱਖ ਦੀ ਕੀਮਤ ਦੇ ਨਾਲ, ਤੇ ਲੜਕਿਆਂ ਲਈ 1,18,000 ਰੁਪਈਏ ਦੇ ਬਾਥਰੂਮ ਬਣੇ ਨੇ। ਚਾਰ ਦੀਵਾਰੀ ਲਈ 8.5 ਲੱਖ ਰੁਪਈਆ ਚਾਰ ਦੀਵਾਰੀ ਦੇ ਲਈ ਖਰਚਿਆ ਗਿਆ। ਸੱਤ ਕਮਰੇ ਦੀਆਂ ਟਾਈਲਾਂ 1,40,000 ਰੁਪਈਆ, ਸੱਤ ਕਮਰਿਆਂ ਦੇ ਫਰਸ਼ ਚੇਂਜ ਕੀਤੇ ਆ। ਪਹਿਲੀ ਮੰਜ਼ਿਲ ਤੇ 5 ਫੁੱਟ ਕੰਧ ਕਰਾਈ ਹੈ, 1,19,000 ਰੁਪਈਆ, ਜਾਣੀ ਕਿ 40 ਲੱਖ ਰੁਪਈਆ ਇਸ ਸਕੂਲ ਦੇ ਉੱਤੇ ਖਰਚ ਹੋ ਗਿਆ ਪਿਛਲੇ 3 ਸਾਲਾਂ ਦੇ ਵਿੱਚ। 40 ਇਹ ਹੋ ਗਿਆ। ਤੇ ਇਸ ਤੋਂ ਇਲਾਵਾ ਦੂਜਾ ਕੰਮ ਹੁੰਦਾ ਨਹਿਰੀ ਪਾਣੀ, ਇਹਨੂੰ ਅਸੀਂ ਘਰ ਘਰ ਪਹੁੰਚਾਉਣਾ। ਇਹਨੂੰ ਪਹੁੰਚਾਉਣ ਦੇ ਲਈ 92 ਲੱਖ ਰੁਪਏ ਦਾ ਪ੍ਰੋਜੈਕਟ ਰਾਮਪੁਰ ਦੇ ਵਿੱਚ ਲਾਇਆ, 92 ਲੱਖ ਰੁਪਏ ਦਾ ਪ੍ਰੋਜੈਕਟ, ਕਿਉਂਕਿ ਰਾਮਪੁਰ ਪਿੰਡ ਉੱਚਾ, ਨਹਿਰ ਨੀਵੀਂ ਆ, ਲਿਫਟ ਦੇ ਜ਼ਰੀਏ ਲਿਫਟ ਕਰਕੇ, ਪੰਪ ਕਰਕੇ ਪਾਣੀ ਖੇਤਾਂ ਨੂੰ ਜਾਣਾ। ਔਰ ਇਹ ਸਾਲ ਦੇ ਅਖੀਰ ਤੱਕ ਜਿਹੜੇ ਜਿਹੜੇ ਕਿਸਾਨ ਨੇ ਵਿਲਿੰਗਨੈਸ ਦਿੱਤੀ ਹੈ, ਤਕਰੀਬਨ ਸਾਰੇ ਪਿੰਡ ਦੇ ਕਿਸਾਨਾਂ ਨੂੰ ਜਿਹੜਾ ਨਹਿਰੀ ਪਾਣੀ ਆ, ਉਹ ਤਕਰੀਬਨ 4 ਤੋਂ 5 ਕਰੋੜ ਰੁਪਏ ਦੀ ਲਾਗਤ ਲਾ ਕੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਸੀਂ ਦੇਣਾ। ਇਹ ਤੋਂ ਇਲਾਵਾ ਸਿਹਤ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਬਣਾਇਆ 25 ਲੱਖ ਰੁਪਏ ਦੀ ਲਾਗਤ ਦੇ ਨਾਲ।